ਸਰ, fire ਇੰਕਰਡ ਕਰ ਗਈ ਸੀ ਫੈਕਟਰੀ 'ਚ, ਬਟ ਮੇਰਾ ਸਭ ਤੋਂ ਪਹਿਲਾਂ ਧਿਆਨ ਇਹ ਹੈਗਾ ਸੀ ਕਿ ਕੋਈ ਕੈਜੁਅਲਿਟੀ ਨਾ ਹੋਵੇ, ਤੇ ਫਿਰ ਕੈਜੁਅਲਿਟੀ ਦਾ ਕੋਈ ਨਹੀਂ ਇਸ਼ੂ ਹੋਇਆ ਤੇ fire ਨੂੰ ਹੁਣ ਕਾਬੂ ਪਾਇਆ ਗਿਆ।
ਇਹ ਫੈਕਟਰੀ ਹੈ ਜੀ, ਜੀਟੀ ਰੋਡ ਦੇ ਉੱਤੇ ਹੈ, ਫੋਰਟਿਸ ਹਸਪਤਾਲ ਦੇ ਕੋਲ ਹੈ। ਇਹਦੇ ਵਿੱਚ ਸਵੇਰੇ 9:30 ਵਜੇ ਅੱਗ ਲੱਗ ਗਈ ਸੀ, ਜਿਹੜੀ ਅੱਗ ਲੱਗਣ ਤੇ ਤੁਰੰਤ ਜਿਹੜੀਆਂ ਸਾਡੀਆਂ ਸਿਕਿਉਰਿਟੀ ਫੋਰਸਾਂ ਨੇ ਇੱਥੇ ਪਹੁੰਚ ਗਈਆਂ ਸੀਗੀਆਂ। ਸੀਆਰਪੀ ਪਹੁੰਚੀ, Punjab police ਵੀ ਪਹੁੰਚੀ ਹੈ, ਜਿਨ੍ਹਾਂ ਨੇ ਅੱਗ ਬੁਝਾਉਣ ਦਾ ਤੁਰੰਤ ਮਤਲਬ ਜ਼ੋਰ ਯਤਨ ਕੀਤਾ, ਕੋਸ਼ਿਸ਼ ਕੀਤੀ ਹੈ, ਪਰੰਤੂ ਅੱਗ ਜ਼ਿਆਦਾ ਹੋਣ ਕਰਕੇ ਜਿਹੜਾ fire brigade ਨੂੰ ਬੁਲਾਉਣਾ ਪਿਆ। Fire brigade ਦੀਆਂ ਤਿੰਨ ਗੱਡੀਆਂ ਤੁਰੰਤ ਮੌਕੇ 'ਤੇ ਭੇਜੀਆਂ ਗਈਆਂ, ਜਿਨ੍ਹਾਂ ਨੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਅੱਗ ਬੁਝਾ ਦਿੱਤੀ ਗਈ ਹੈ। ਤਕਰੀਬਨ ਹੁਣ ਅੱਗ ਪੂਰੀ ਕੰਟਰੋਲ ਹੇਠ ਹੈ, ਥੋੜ੍ਹੀ ਦੇਰ 'ਚ ਪੂਰੀ ਤਰ੍ਹਾਂ ਬੁਝਾ ਦਿੱਤੀ ਜਾਊਗੀ। ਨਹੀਂ, ਕੋਈ ਮਾਲੀ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਕਿਸਮ ਦਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।